ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ ਭਾਜੀ, ਆਪਾਂ 10:30 ਵੀਡੀਓ ਪਾਈ, 11:30 ਆਪਾਂ ਵਿਹਲੇ ਹੋ ਗਏ ਵੀ ਭਾਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ? ਅੱਛਾ, ਕਿੰਨੇ ਕੁ ਆਇਆ ਫੋਨ ਫਾਨ?
ਹਾਂਜੀ, ਘੰਟੇ ਜੀ। ਫੋਨ ਬਹੁਤ ਆਉਣ ਡੇ, ਅਜੇ ਤੱਕ ਨਹੀਂ ਵੀਰ ਭਰਾਵਾਂ ਦੇ ਫੋਨ ਚੁੱਕੇ ਜਾਣ ਡੇ। ਦੋਂਦੀ ਵੱਛੀ ਦਾ ਇੰਨਾ ਹੀ ਭਾਜੀ ਫੋਨ ਆਉਣ ਡਿਆ ਨਾ, ਬਹੁਤ ਜ਼ਿਆਦਾ ਵੀਰ ਭਰਾ ਮੰਗਣ ਡੇ ਵੱਛੀ ਦੋਂਦੀ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ,
ਹਾਂਜੀ, ਤੇ ਬਿਆਸ ਪੈਂਦਾ 7, ਰਈਆ 4 ਤੇ ਖਿਲਚੀਆਂ 2, 2 1 ਕਿਲੋਮੀਟਰ ਬਟਾਰੀ ਪਿੰਡ ਆਪਣਾ, ਮੇਨ ਰੋਡ ਤੋਂ, ਹਾਈਵੇ ਰੋਡ ਤੋਂ। ਠੀਕ ਆ, 2 ਨੰਬਰ ਗਲੀ ਆਪਣੀ ਠੇਕੇ ਲਾਗੇ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ।
ਫੋਨ ਨੰਬਰ ਜੀ ਆਪਣਾ 8427418615 ਤੇ WhatsApp ਚੱਲਦਾ ਵੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਜਿਹੜੀ ਮਰਜ਼ੀ ਖਾ ਲਓ ਵੀਰ ਜੀ, ਸੂਈ ਵੀ ਖਾ ਲਓ, ਗੱਭਣ ਖਾ ਲਓ, ਤੁਹਾਡੀ ਮਰਜ਼ੀ ਆ ਵੀ ਭਾਜੀ।
ਚਲੋ ਪਹਿਲਾਂ ਗੱਭਣ ਹੀ ਦਿਖਾ ਦਈਏ ਫਿਰ। ਕਿੰਨਾ ਕੁ ਲੈ ਜੀ ਟਾਈਮ ਹੈ?
ਇਹ ਵੀਰ ਜੀ 5-6 ਦਿਨ ਕੱਢਦੇ ਆ ਵੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੀਰ ਜੀ ਵੇਖੋ ਹੁਣ 12 ਕੱਢਦੀ, 13 ਕੱਢਦੀ, ਆਪਾਂ ਕਿਹੜਾ ਵੀ ਭਾਜੀ ਵੀ ਲੀਟਰ ਦੇ ਮਾਰੇ। ਪਹਿਲਾ ਸੂਆ ਹੀ ਆਪਾਂ ਟਿੱਪ ਕੇ ਲਿਆਂਦੀ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਚਲੋ ਫਿਰ ਤੋਰ ਦਈਏ ਕਰੀ ਨੂੰ। ਥਾਣੇ ਦੇ ਕਰੀ ਦੇਖ ਸਕਦੇ। ਸੂਆ ਕਿੰਨਵਾ ਇਹਦਾ?
ਪਹਿਲਾਂ ਨੇ ਹਰਪੀ ਭਾਜੀ ਸਾਂਭੀ ਨਹੀਂ ਕਿ ਵੀਰ ਭਰਾ ਨੇ ਵੇਖੋ ਕਿੱਦਾਂ ਖੜਕਣਾ, ਫੇਰ ਲਾਲ ਹੀ ਕੱਢ ਦਿੱਤੀ ਚਾਰੀ ਹਾਰ ਕੇ ਅੱਜ।
ਅੱਛਾ, ਠੀਕ ਆ।
ਹਾਂਜੀ, ਲਓ ਹਰਪੀ ਭਾਜੀ, ਆਪਾਂ ਤਾਂ ਅੱਜ ਇਹਨਾਂ ਦੇ ਗਾਹਾਂ ਚੋਂ ਰੱਸੇ ਵੀ ਨਹੀਂ ਲਾਏ, ਪੁਰਾਣੇ ਵੀ ਰਹਿਣ ਦਿੱਤੇ ਨਾਲ ਹੀ।
ਤੋਰ ਦਈਏ ਫਿਰ ਇਹ ਕਰੀ ਨੂੰ। ਠੀਕ ਆ,
ਆ ਵੇਖੋ ਠੰਡੀ ਠੰਡੀ ਬੜੀ ਹਰਪੀ ਭਾਜੀ। ਆ ਵੇਖੋ ਪਲੂਣ ਵੱਛੀ ਆਪਾਂ ਗਾੜੀਆਂ ਵੀ ਛੱਡਤੀ ਆ। ਇਹ ਨਾ ਕੋਈ ਵੀਰ ਭਰਾ ਗਿਆ ਵੇਲੋ, ਗੱਬਣ ਵੱਛੀ ਇਦਾਂ ਬਹਿਣ ਨਹੀਂ ਦਿੰਦੀ।
ਠੀਕ ਹੈ, ਠੀਕ ਆ।
ਹਾਂਜੀ, ਥਣ ਵੇਖੋ ਕਿੱਦਾਂ ਕੱਢੂਗੀ, ਵੇਖੋ ਇੱਧਰ
ਗੱਬਣ ਆ ਜਿਹੜੀ ਅਜੇ ਤੇ ਆ ਦੇਖ ਸਕਦੇ, ਠੰਡੀ ਧੀਰੀ ਆ ਪੂਰੀ, ਥਾਣਾ ਜਿੰਨੇ ਤਿਆਰ ਕਰਨੇ ਆ।
ਅਜੇ ਬਣ ਤਾਂ ਢਿੱਲਾਂ ਵੇਖੋ ਹਰਪੀ ਭਾਜੀ ਹੈਗੀਆਂ ਵਾ, 5-6 ਦਿਨ ਖੜਦੀ ਆ।
ਠੀਕ ਆ, ਲਿਆ ਫਿਰ ਤੋਰ ਦਈਏ ਕਰੀ।
ਆ ਵੇਖ ਲਓ ਹਰਪੀ ਭਾਜੀ, ਖੁੱਲੀ ਛੱਡੀ ਜੇ, ਇਹ ਨਾ ਕੋਈ ਵੀਰ ਕਰੇ ਏਦਾਂ ਨਹੀਂ, ਏਦਾਂ ਬਹਿ ਜਾਣਾ ਆਪਾਂ ਗੱਬਣ ਵੱਛੀ ਥੱਲੇ।
ਠੀਕ ਹੈ ਜੀ,
ਆ ਵੇਖ ਲਓ, ਆ ਬਤਾਈ
ਠੀਕ ਹੈ। ਬਾਕੀ ਠੰਡੀ ਧੀਰੀ ਆ ਜਿਹੜੀ।
ਮੂੰਹ ਬਹੁਤ ਸੋਹਣਾ ਹਰਪੀ ਭਾਜੀ। ਆ ਵੇਖੋ
ਲੈ ਜਾਓ ਜੀ।
ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
ਜਾਇਜ਼ ਜਿਹਾ ਕਰ ਦਈਏ ਫਿਰ।
ਕਰ ਲਈਏ 40,000 ਰੁਪਇਆ ਹਰਪ੍ਰੀਤ ਭਾਜੀ।
40,000 ਜਾਇਜ਼ ਨਹੀਂ ਜੀ।
ਤੁਸੀਂ ਦੱਸ ਦਿਓ ਬਸ, ਉਹ ਕਰਾਂ ਜਿਹੜੀ ਪਹਿਲੇ ਫੋਨ ਤੇ ਵੱਛੀ ਜਾਵੇ।
ਆਹੋ, ਤੇ ਫਿਰ ਕਰ ਦਿਓ ਜਾਇਜ਼ ਜਿਹਾ ਫਿਰ।
ਤਿੰਨ ਛੱਡ ਦਾਂਗੇ ਹਰਪ੍ਰੀਤ ਭਾਜੀ।
ਦੋ ਹੋਰ ਛੱਡੋ, 35 ਦੇ ਕਰੋ ਫਿਰ।
34 ਦੀ ਦੇ ਦਾਂਗੇ ਹਰਪ੍ਰੀਤ ਭਾਜੀ।
ਅੱਛਾ, 34,000।
ਇਹ ਕਿਹੜੀ ਗੱਲ ਤੁਸੀਂ ਕੀਤੀ, 34 ਦੀ ਵੱਛੀ ਦੇ ਦਾਂਗੇ, ਪਰ ਦਿੰਦਾ ਨਹੀਂ ਇਹ ਭਾ ਜਿਹੜੇ ਭਾ ਭਾਜੀ ਮੈਂ ਦੇ ਦਿੰਦਾ, ਵੇਖੋ।
ਠੀਕ ਆ।
ਏਦਾਂ ਹੀ ਬਹਿ ਜਾਣਾ ਗੱਬਣ ਵੱਛੀ ਥੱਲੇ।
ਬਾਕੀ ਇਹ ਚੋਂ ਵੀ ਮਾਨਤਾਨ ਖੁੱਲਾ
ਕਰਾਂਗੇ ਭਾਜੀ, ਆਪਾਂ ਮੋੜਨਾ ਨਹੀਂ ਕਿ ਵੀਰ ਭਰਾ ਨੂੰ, ਤੁਹਾਨੂੰ ਆਪਣੀ ਆਦਤ ਦਾ ਪਤਾ, ਫੋਨ ਲਾਵੇ ਕੋਈ ਵੀਰ ਭਰਾ, ਮੋੜਨਾ ਨਹੀਂ ਆਪਾਂ।
ਫੋਨ ਲਾਵੇ ਕੋਈ।
ਜਦੋਂ ਹਜ਼ਾਰ ਖੰਡ ਵਜਾ ਆਪਾਂ ਜੈਸ ਕਰ ਦੇਣੀ, ਪਹਿਲੇ ਫੋਨ ਤੇ ਵੱਛੀ ਦੇ ਦੇਣੀ ਆ।
ਠੀਕ ਹੈ, ਠੀਕ ਹੈ ਜੀ।
ਇੱਧਰ ਵੇਖੋ ਆਪੀ ਭਾਜੀ, ਠੰਡੀ ਵੱਛੀ ਪਹਿਲਾਂ ਏਦਾਂ ਬਹਿਣ ਨਹੀਂ ਥੱਲੇ ਦਿੰਦੀ। ਆ ਵੇਖੋ ਥਣ ਵੇਖੋ ਕਿੱਡਾ ਕਿੱਡਾ ਵੱਛੀ ਕੱਢਣ ਡਈ ਆ।
ਠੀਕ ਹੈ, ਠੀਕ ਹੈ।
ਹਾਂਜੀ, ਢਿੱਲਾਂ ਢਿੱਲਾਂ ਵੇਖ ਲਓ। ਹਾਂਜੀ,
ਤੇ ਹੁਣ ਵਿਖਾਈਏ ਦੂਸਰੇ ਨੰਬਰ ਤੇ। ਇਹ ਸੂਈ ਆ?
ਇਹ ਵੀਰ ਜੀ ਹਾਂਜੀ ਸੂਈ ਹਰਪੀ ਭਾਜੀ।
ਇਹਦਾ ਬੱਚਾ ਜੇ?
ਉਹ ਬੱਚਾ ਬੈਠਾ ਭਾਜੀ, ਬੱਚਾ।
ਠੀਕ ਹੈ ਜੀ। ਤੇ ਥਣ ਦੇਖ ਸਕਦੇ ਇਹਦੇ ਵੀ ਇੱਕ ਵਾਰੀ ਲਾਗੇ ਤੋਂ ਚੰਗਾ ਥਣ ਜਿਹੜਾ ਇਹਦੇ ਕੋਲ ਵੀ ਲੱਗਾ ਹੈ। ਕਿੰਨਾ ਚ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਦਾ ਹਰਪੀ ਭਾਜੀ 11 ਕਿਲੋ ਆਪਾਂ ਚੋ ਕੇ ਲੈ ਚਲੋ, ਆਪਾਂ ਨਵਾਲੀ ਨੂੰ ਵਾਲੀ ਠੰਡ ਠੁੰਡ ਆਪਾਂ 10 ਲੀਟਰ ਦੀ ਗਰੰਟੀ ਦੇਵਾਂਗੇ।
ਠੀਕ ਆ।
ਹਾਂਜੀ, ਕੋਈ ਵੀਰ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਸਾਡੇ ਘਰ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਗਾ?
ਸੂਈ ਨੂੰ ਹਰਪੀ ਭਾਜੀ 20 ਦਿਨ ਹੋ ਗਏ ਨੂੰ।
ਤੋਰ ਦਈਏ ਫਿਰ ਇਹਨੂੰ ਵੀ।
ਲਓ ਹਰਪੀ ਭਾਜੀ, ਛੋਟੇ ਛੋਟੇ ਸਿੰਗ ਝੁੰਗੀ ਆ। ਆ ਵੇਖੋ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਸਰੀਰੋਂ ਵੀ ਪੂਰੀ ਰਾਜੀ ਨਹੀਂ ਆ, ਜੇ ਕੋਈ ਸਾਂਭਣ ਵਾਲਾ ਲੈ ਜਾਏ ਤਾਂ ਹੋ ਸਕਦਾ ਕਿ ਦੁੱਧ ਵੱਧ ਵੀ ਜਾਵੇ। ਠੀਕ ਠਾਕ ਜੀ ਆ, ਨਾ ਬਹੁਤੀ ਲਿੱਸੀ ਤੇ ਨਾ ਬਹੁਤੀ ਰਾਜੀ।
ਠੰਡੀ ਬਹੁਤ ਹਰਪੀ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ, ਇੱਧਰ ਵੇਖ ਲਓ।
ਠੀਕ ਹੈ। ਅੱਛਾ, ਇਹ ਵੀ ਠੰਡੀ ਧੀਰੀ ਪੂਰੀ ਆ।
ਬਹੁਤ ਜ਼ਿਆਦੀ ਹਰਪੀ ਭਾਜੀ।
ਠੀਕ ਹੈ ਜੀ।
ਆਖੋ ਇਦਾਂ ਮੈਂ ਧਾਰਾ ਮਾਰਦਾ, ਕੋਈ ਗੱਲਬਾਤ ਨਹੀਂ ਆ।
ਠੀਕ ਆ।
ਆ ਵੇਖ ਲਓ, ਗਾੜੀਆਂ ਵੀ ਆਖੋ ਛੱਡ ਦਿੰਨਾ ਵਾ, ਇਹ ਨਾ ਕੋਈ ਵੀਰ ਕਵੇ।
ਚਲੋ ਆ ਜਾ, ਕੋਈ ਨਹੀਂ। ਠੀਕ ਹੈ, ਠੀਕ ਹੈ,
ਆ ਵੇਖ ਲਓ।
ਠੀਕ ਹੈ, ਚਲੋ ਆ ਜਾ, ਲੈ ਆਓ ਜੀ।
ਹਾਂਜੀ,
ਠੰਡੀ ਧੀਰੀ ਆ ਜਿਹੜੀ ਇਹ ਵੀ।
ਚੁੱਕ ਪੁੱਤ ਫਿਰ, ਚੁੱਕ ਚੁੱਕ ਉਹ ਤੇਰਾ।
ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਚੰਗੀ ਆ, ਸਿੰਗ ਨਹੀਂ ਦਿਖਾਏ ਬਸ ਇਹਦੇ ਕਿਸੇ ਨੇ।
ਇਹਨਾਂ ਕੋਈ ਵੀਰ ਜੀ ਵੀਰ ਭਰਾ ਸਾਂਭੂਗਾ ਨਾ, ਦੁੱਧ ਹੁਣ ਵੀ ਗਾਂ 12-13 ਕਿਲੋ ਚਵਾਊਗੀ।
ਤੇ ਹਾਂਜੀ,
ਚੋਣ ਜਿਹੜੀ ਮੋਟੀ ਧਾਰ ਆਉਂਦੀ ਗੂਠੇ ਜਿਹੜੀ ਹਰਪੀ ਭਾਜੀ।
ਤੇ ਇਹਦਾ ਮੁੱਲ
ਮੁੱਲ ਜਾਇਜ਼ ਕਰ ਦੇਣਾ ਹਰਪੀ ਭਾਜੀ, ਤੁਸੀਂ ਦੱਸ ਦਿਓ ਕਿੰਨਾ ਕਰ ਦੇਣਾ।
ਕਿੰਨਾ ਕੁ? ਜਾਇਜ਼ ਹੀ ਬਿਲਕੁਲ, ਛੋਟਾ ਹੀ,
ਥੋੜਾ ਜਿਹਾ 32,000 ਚੋਂ ਕਰ ਦਾਂਗਾ ਵੀ ਮਾਨਤਾਨ, ਹਜ਼ਾਰ ਛੱਡ ਦਿਆਂਗੇ, ਹਜ਼ਾਰ ਛੱਡ ਦਿਆਂਗੇ, ਕੋਈ ਗੱਲ ਨਹੀਂ ਹਰਪੀ ਭਾਜੀ।
ਪੂਰੇ 30 ਦੀ। ਅੱਛਾ,
ਮੋੜਨਾ ਨਹੀਂ 29,000 ਨੂੰ, ਇਹ ਵੀਰ ਭਰਾ ਨੂੰ ਮੋੜਨਾ ਨਹੀਂ ਕੋਈ, ਦੋਵੇਂ ਲਊਗਾ ਇਕੱਠੀਆਂ, ਖੁੱਲਾ ਹੋਰ ਮਾਨਤਾਨ ਹੋ ਜਾਊਗਾ।
29,000 ਦੀ। ਤੇ ਫੋਨ ਲਾਵੇ ਕੋਈ ਹਨਾ।
ਫੋਨ ਲਾਵੇ ਵੀਰ ਭਰਾ ਨੂੰ, ਮੋੜਨਾ ਨਹੀਂ। ਇੱਧਰ ਵੇਖੋ ਹਰਪੀ ਭਾਜੀ, ਇਹੋ ਚੀਜ਼ਾਂ ਦੇ ਮੁੱਲ ਪੈਂਦੇ ਜੀ।
ਠੀਕ ਹੈ, ਠੀਕ ਆ।
ਆ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ। ਆ ਲਓ,
ਹਾਂਜੀ ਹਾਂਜੀ, ਹਾਂ ਦੇਖ ਸਕਦੇ ਜੀ।
ਇਹ ਨਾ ਕੋਈ ਵੀਰ ਭਰਾ ਕਵੇ ਵੀ ਕੋਈ ਭੂਰ ਛੱਟਾ ਹੋਵੇ, ਆਪਾਂ ਹਰਪ੍ਰੀਤ ਭਾਜੀ ਜ਼ਿੰਮੇਵਾਰ ਆ। ਇਹ ਕਰ ਦੂਗੀ ਗਾਂ ਮੈਟਾਂ 'ਚ, ਵੇਖੋ ਇੱਧਰ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਸੂਈ ਸਵਾਈ ਆਪਣੀ ਕੋਈ ਚੋ ਟਾਈਮ ਚੋ ਖੜੇ, ਤਿੰਨ ਟਾਈਮ ਚੋ ਕੇ ਖੜੇ।
ਹਾਂਜੀ।
ਗੱਬਣ ਗਾਂ ਆਪਣੀ ਕੋਈ ਵੀਰ ਭਰਾ ਪਾਸ ਕਰਕੇ ਖੜੇ, ਜੇ ਇਦਾਂ ਖੜੂਗਾ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਆਨਲਾਈਨ ਮੰਗਾਊਗਾ ਤੇ।
ਠੀਕ ਹੈ ਜੀ।
ਹਾਂਜੀ, ਆਹ ਵੇਖ ਲਓ ਹਰਪ੍ਰੀਤ ਭਾਜੀ ਗਾਂ, ਇਹ ਨਾ ਕੋਈ ਵੀਰ ਭਰਾ ਕਵੇ।
ਬਾਕੀ ਆਹ ਸੂਈ ਆ ਤੇ ਆਹ ਗੱਬਣ ਆ।
ਹਾਂਜੀ,
ਸੂਈ ਆਪਣੀ ਚਵਾਈ ਕਰਕੇ ਖੜੋ, ਆਪਣੀ ਮਰਜ਼ੀ ਨਾਲ, ਆਪਣੀ ਪਸੰਦ ਕਰਕੇ, ਤੇ ਗੱਬਣ ਵੀ ਆਪਣੀ ਜਿਹੜੀ ਪਾਸ ਕਰਕੇ ਖੜੋ।
ਪਾਸ ਕਰਕੇ ਖੜੋ ਵੀਰ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।